ਹੁਣ ਕਿੱਥੇ ਚੱਲੇ?
ਜਦੋਂ ਬੰਦਾ ਕਿਤੇ ਜਾਵੇ ਨਾ, ਉਹਨੂੰ ਕਿੱਥੇ ਨਹੀਂ ਪੁੱਛੀਦਾ ਹੁੰਦਾ।
jaswinderbhalla ਨੂੰ ਪਤਨੀ ਦੀ ਇਹ ਗੱਲ ਬਿਲਕੁਲ ਨਹੀਂ ਪਸੰਦ! ਖੁਦ ਵੀਡੀਓ ਸ਼ੇਅਰ ਕਰਕੇ ਦੱਸੀ ਇਹ ਗੱਲ।
ਆਪ ਕਹਾਂ ਜਾ ਰਹੇ ਹੋ?
ਕਹਾਂ ਦਾ ਮਤਲਬ ਵੀ ਕਿੱਥੇ ਹੀ ਹੁੰਦਾ। ਪੰਜਾਬੀ ਯੂਨੀਵਰਸਿਟੀ ਚੱਲਿਆ ਪਲੇ ਦੇਖਣ।
ਮੈਂ ਵੀ ਨਾਲ ਜਾਊਂਗੀ।
ਪੰਜਾਬੀ ਐਕਟਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਪਿਛਲੇ ਕਈ ਦਹਾਕਿਆਂ ਤੋਂ ਸਭ ਦਾ ਦਿਲ ਜਿੱਤ ਰਹੇ ਹਨ। ਆਪਣੀ ਐਕਟਿੰਗ ਤੇ comedy ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰ ਰਹੇ ਹਨ। ਸੋਸ਼ਲ ਮੀਡੀਆ ਤੇ ਅਕਸਰ ਫੈਨਸ ਦੇ ਨਾਲ ਵੀਡੀਓ ਸ਼ੇਅਰ ਕਰਦੇ ਹੈ। ਰੀਸੈਂਟਲੀ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਪਤਨੀ ਦੀ ਕਿਸ ਗੱਲ ਤੋਂ ਪਰੇਸ਼ਾਨ ਹਨ। ਜਦ ਵੀ ਉਹ ਬਾਹਰ ਜਾਂਦੇ ਆ ਤੇ ਉਹਨਾਂ ਦੀ ਪਤਨੀ ਪੁੱਛਦੀ ਹੈ, ਕਿੱਥੇ ਜਾ ਰਹੇ ਹੋ? ਜਿਸ ਤੋਂ ਬਾਅਦ ਜਸਵਿੰਦਰ ਭੱਲਾ ਪਰੇਸ਼ਾਨ ਹੋ ਜਾਂਦੇ ਹਨ। ਹਾਲਾਂਕਿ ਇਹ ਵੀਡੀਓ ਜਸਵਿੰਦਰ ਭੱਲਾ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਬਣਾਈ ਹੈ ਲੋਕਾਂ ਦਾ ਮਨੋਰੰਜਨ ਕਰਨ ਦੇ ਲਈ। ਤੁਸੀਂ ਵੀ ਦੇਖੋ ਜਸਵਿੰਦਰ ਭੱਲਾ ਦੀ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਹੁਣ ਕਿੱਥੇ ਚੱਲੇ?
ਜਦੋਂ ਬੰਦਾ ਕਿਤੇ ਜਾਵੇ ਨਾ, ਉਹਨੂੰ ਕਿੱਥੇ ਨਹੀਂ ਪੁੱਛੀਦਾ ਹੁੰਦਾ।
ਆਪ ਕਹਾਂ ਜਾ ਰਹੇ ਹੋ?
ਕਹਾਂ ਦਾ ਮਤਲਬ ਵੀ ਕਿੱਥੇ ਹੀ ਹੁੰਦਾ। ਪੰਜਾਬੀ ਯੂਨੀਵਰਸਿਟੀ ਚੱਲਿਆ ਪਲੇ ਦੇਖਣ।
ਮੈਂ ਵੀ ਨਾਲ ਜਾਊਂਗੀ।
ਯਾਰ, ਤੇਰਾ ਉੱਥੇ ਕੀ ਕੰਮ ਆ?
ਕਿਉਂ, ਮੈਂ ਜਾ ਨਹੀਂ ਸਕਦੀ?
ਮੈਂ ਲੋਕਾਂ ਤੋਂ ਗੱਲਾਂ ਕਰਾਉਣੀਆਂ?
ਕਿਹੜੀਆਂ ਗੱਲਾਂ?
ਯਾਰ, ਕੀ ਕਹਿਣਗੇ ਉਹ ਕਿ ਆਪ ਤਾਂ ਐਡਾ ਸੋਹਣਾ ਤੇ ਜਨਾਨੀ ਜਨਾਨੀ ਇਹ ਤੋਂ ਵੀ ਸੋਹਣੀ ਹੈ।
ਕੀ ਜਨਾਨੀ? ਸੋ ਸਵੀਟ।
ਆਪਾਂ ਨਜ਼ਰਾਂ ਲਵਾਉਣੀਆਂ।
ਹੁਣ ਕਿੱਥੇ ਚੱਲੇ?
ਜਦੋਂ ਬੰਦਾ ਕਿਤੇ ਜਾਵੇ ਨਾ, ਉਹਨੂੰ ਕਿੱਥੇ ਨਹੀਂ ਪੁੱਛੀਦਾ ਹੁੰਦਾ।
jaswinderbhalla ਨੂੰ ਪਤਨੀ ਦੀ ਇਹ ਗੱਲ ਬਿਲਕੁਲ ਨਹੀਂ ਪਸੰਦ! ਖੁਦ ਵੀਡੀਓ ਸ਼ੇਅਰ ਕਰਕੇ ਦੱਸੀ ਇਹ ਗੱਲ।
ਆਪ ਕਹਾਂ ਜਾ ਰਹੇ ਹੋ?
ਕਹਾਂ ਦਾ ਮਤਲਬ ਵੀ ਕਿੱਥੇ ਹੀ ਹੁੰਦਾ। ਪੰਜਾਬੀ ਯੂਨੀਵਰਸਿਟੀ ਚੱਲਿਆ ਪਲੇ ਦੇਖਣ।
ਮੈਂ ਵੀ ਨਾਲ ਜਾਊਂਗੀ।
ਪੰਜਾਬੀ ਐਕਟਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਪਿਛਲੇ ਕਈ ਦਹਾਕਿਆਂ ਤੋਂ ਸਭ ਦਾ ਦਿਲ ਜਿੱਤ ਰਹੇ ਹਨ। ਆਪਣੀ ਐਕਟਿੰਗ ਤੇ comedy ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰ ਰਹੇ ਹਨ। ਸੋਸ਼ਲ ਮੀਡੀਆ ਤੇ ਅਕਸਰ ਫੈਨਸ ਦੇ ਨਾਲ ਵੀਡੀਓ ਸ਼ੇਅਰ ਕਰਦੇ ਹੈ। ਰੀਸੈਂਟਲੀ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਪਤਨੀ ਦੀ ਕਿਸ ਗੱਲ ਤੋਂ ਪਰੇਸ਼ਾਨ ਹਨ। ਜਦ ਵੀ ਉਹ ਬਾਹਰ ਜਾਂਦੇ ਆ ਤੇ ਉਹਨਾਂ ਦੀ ਪਤਨੀ ਪੁੱਛਦੀ ਹੈ, ਕਿੱਥੇ ਜਾ ਰਹੇ ਹੋ? ਜਿਸ ਤੋਂ ਬਾਅਦ ਜਸਵਿੰਦਰ ਭੱਲਾ ਪਰੇਸ਼ਾਨ ਹੋ ਜਾਂਦੇ ਹਨ। ਹਾਲਾਂਕਿ ਇਹ ਵੀਡੀਓ ਜਸਵਿੰਦਰ ਭੱਲਾ ਨੇ ਮਜ਼ਾਕੀਆ ਅੰਦਾਜ਼ ਦੇ ਵਿੱਚ ਬਣਾਈ ਹੈ ਲੋਕਾਂ ਦਾ ਮਨੋਰੰਜਨ ਕਰਨ ਦੇ ਲਈ। ਤੁਸੀਂ ਵੀ ਦੇਖੋ ਜਸਵਿੰਦਰ ਭੱਲਾ ਦੀ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਹੁਣ ਕਿੱਥੇ ਚੱਲੇ?
ਜਦੋਂ ਬੰਦਾ ਕਿਤੇ ਜਾਵੇ ਨਾ, ਉਹਨੂੰ ਕਿੱਥੇ ਨਹੀਂ ਪੁੱਛੀਦਾ ਹੁੰਦਾ।
ਆਪ ਕਹਾਂ ਜਾ ਰਹੇ ਹੋ?
ਕਹਾਂ ਦਾ ਮਤਲਬ ਵੀ ਕਿੱਥੇ ਹੀ ਹੁੰਦਾ। ਪੰਜਾਬੀ ਯੂਨੀਵਰਸਿਟੀ ਚੱਲਿਆ ਪਲੇ ਦੇਖਣ।
ਮੈਂ ਵੀ ਨਾਲ ਜਾਊਂਗੀ।
ਯਾਰ, ਤੇਰਾ ਉੱਥੇ ਕੀ ਕੰਮ ਆ?
ਕਿਉਂ, ਮੈਂ ਜਾ ਨਹੀਂ ਸਕਦੀ?
ਮੈਂ ਲੋਕਾਂ ਤੋਂ ਗੱਲਾਂ ਕਰਾਉਣੀਆਂ?
ਕਿਹੜੀਆਂ ਗੱਲਾਂ?
ਯਾਰ, ਕੀ ਕਹਿਣਗੇ ਉਹ ਕਿ ਆਪ ਤਾਂ ਐਡਾ ਸੋਹਣਾ ਤੇ ਜਨਾਨੀ ਜਨਾਨੀ ਇਹ ਤੋਂ ਵੀ ਸੋਹਣੀ ਹੈ।
ਕੀ ਜਨਾਨੀ? ਸੋ ਸਵੀਟ।
ਆਪਾਂ ਨਜ਼ਰਾਂ ਲਵਾਉਣੀਆਂ।